ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ।
ਹਾਂ, ਬੰਨ ਕਸ ਕੇ ਕਰਨਾ, ਭਾਰਾ ਕਰਕੇ, ਕਿਸੈ ਨਾ ਦੇਈ ਬੰਨ।
ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ।
ਇਹ ਵੀ ਸੰਨ ਵੀ ਕੱਸ ਕੇ ਬੋਲਣਾ, ਸੰਨ ਪੋਲਾ ਜਿਹਾ ਨਹੀਂ ਕਹਿਣਾ। ਉਨ ਲੱਗੈ ਨਾਹੀ ਸੰਨ।
ਰੰਗ ਸਭੇ ਨਾਰਾਇਣੈ, ਜੇਤੇ ਮਨ ਭਾਵਨ।
ਹਾਂ, ਰੰਗ ਸਭੇ ਨਾਰਾਇਣੈ, ਜੇਤੇ ਮਨ ਭਾਵਨ।
ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿਨਾ ਪਾਸ।
ਆਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨਾ ਜਿੰਨਾ ਪਾਸ। ਨਾਹੁ, ਨੰਨੇ ਨੂੰ ਕੰਨਾ ਹੈ, ਹਾਹੇ ਨੂੰ ਔਂਕੜ ਹੈ, ਨਾਹੁ। ਇਹਨੂੰ ਨਾਉ ਨਹੀਂ ਬੋਲਣਾ, ਪਾਠੀ ਸਿੰਘ ਆਮ ਤੌਰ ਤੇ ਨਾਉ ਬੋਲ ਜਾਂਦੇ ਨੇ। ਨਾਉ ਦਾ ਅਰਥ ਹੈ ਨਾਮ, ਨਾਹੁ ਦਾ ਅਰਥ ਹੈ ਪਤੀ, ਮਾਲਕ। ਹਰ ਨਾਹੁ ਨਾ ਜਿੰਨਾ ਪਾਸ।
ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ।
ਮਾਨਸ ਸੰਦੀ ਆਸ, ਦੋਵੇਂ ਸੱਸੇ ਅੱਖਰਾਂ ਦਾ ਨਿਖੇੜਾ ਕਰਕੇ। ਮਾਨਸ ਸੰਦੀ ਆਸ ਸਿੱਧਾ ਨਹੀਂ ਬੋਲਣਾ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ।
ਦੋਇਐ ਭਾਇ ਵਿਗੁਚੀਐ।
ਦੋਇਐ, ਦੱਦੇ ਨੂੰ ਔਂਕੜ, ਈੜੀ ਨੂੰ ਸਿਹਾਰੀ, ਐੜੇ ਨੂੰ ਦੁਲਾਵਾਂ। ਦੋਇਐ, ਇਉਂ ਇਸ ਦਾ ਉਚਾਰਨ ਹੋਣਾ ਹੈ। ਦੂਐ ਨਹੀਂ ਉਚਾਰਨ ਕਰਨਾ। ਆਮ ਵੇਖੀਦਾ ਪਾਠੀ ਬੋਲਦੇ ਨੇ ਦੂਐ ਭਾਏ, ਦੋਇਐ। ਫਿਰ ਬੇਨਤੀ ਲਿਖ ਲਓ ਆਪ ਜੀ, ਦੱਦੇ ਔਂਕੜ, ਈੜੀ ਸਿਹਾਰੀ, ਐੜੇ ਨੂੰ ਦੁਲਾਵਾਂ। ਦੋਇਐ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ।
ਜਿਹੜਾ ਸੋਏ ਵੀ ਵੱਖਰਾ ਹੀ।
ਹਾਂ, ਪਈ ਸੋ ਵੱਖਰਾ ਵੱਖਰਾ। ਆਮ ਤੌਰ ਤੇ ਪਈਸ ਇਕੱਠਾ ਲਿਖ ਦਿੱਤਾ ਜਾਂਦਾ ਹੈ ਤੇ ਇਸੇ ਤਰ੍ਹਾਂ ਹੀ ਪਾਠੀ ਪੜ੍ਹ ਜਾਂਦੇ ਨੇ। ਪਈ ਵੱਖਰਾ, ਸੋ ਵੱਖਰਾ, ਗਲ ਪਈ ਸੋ ਜਮ ਕੀ ਫਾਸ।
ਦੋਇਐ ਭਾਇ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ।
ਜੋ ਬੇਨਤੀ ਕੀਤੀ ਦੋਵੇਂ ਸੱਸਿਆਂ ਨੂੰ ਨਿਖੇੜਨਾ ਹੈ। ਮਾਨਸ ਸੰਦੀ ਆਸ, ਸੰਦੀ ਬੋਲਣਾ ਹੈ, ਸੰਧੀ ਨਹੀਂ ਬੋਲਣਾ। ਸੰਦੀ ਦਾ ਅਰਥ ਹੈ ਦੀ, ਮਨੁੱਖ ਦੀ ਆਸ।
ਤੇ ਜੇ ਸੰਧੀ ਬੋਲੀਏ ਤਾਂ ਸੰਧੀ ਦਾ ਭਾਵ ਹੁੰਦਾ ਕੋਈ ਸੁਲ੍ਹਾ ਸਫਾਈ ਜਾਂ ਕੋਈ ਮੇਲ ਮਿਲਾਪ, ਕੋਈ ਜੋੜ ਪਾਉਣਾ। ਮਾਨਸ ਸੰਦੀ ਆਸ, ਦੁਇਐ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ, ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ।
ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ
ਵਣ ਤੇਣ ਪ੍ਰਭ ਸੰਗ ਮੌਲਿਆ। ਕਈਆਂ ਥਾਵਾਂ ਤੇ ਤ੍ਰਿਣ ਪਾਠ ਛਪਿਆ ਹੁੰਦਾ ਹੈ, ਤੱਤੇ ਦੇ ਚਰਨ ਵਿੱਚ ਅੱਧਾ ਰਾਰਾ ਵਣ ਤ੍ਰਿਣ, ਪਰ ਜਿਹੜਾ ਸਹੀ ਸਰੂਪ ਹੈ, ਸ਼ੁੱਧ ਰੂਪ, ਉਹ ਰਾਰੇ ਤੋਂ ਬਿਨਾਂ ਹੈ। ਵਣ ਤੇਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਮੌਲਿਆ ਇਹ ਵੀ ਬਹੁਤਾ ਕੱਸ ਕੇ ਨਹੀਂ, ਮੌਲਿਆ। ਵਣ ਤੇਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜਿਹੜੀ ਸੱਸੇ ਤੇ ਟਿੱਪੀ ਹੈ ਇਹਨੂੰ ਪੂਰਾ ਬੋਲਣਾ ਹੈ, ਰਾਰੇ ਦੀ ਆਵਾਜ਼ ਅੱਧੀ ਕਰਨੀ ਹੈ, ਸਮਰੱਥ ਪੁਰਖ ਅਪਾਰ।
ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ RAM ਨਾਮ ਉਰਹਾਰ। ਭਾਦੋਏ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ।
ਇੱਥੇ ਆਮ ਤੌਰ ਤੇ ਪਾਠੀ ਰਾਗੀ ਗਲਤੀ ਕਰਦੇ ਨੇ ਜੀ, ਲੱਖ ਸ਼ਿੰਗਾਰ ਬਣਾਇਆ। ਸ਼ਿੰਗਾਰ, ਇੱਕ ਤਾਂ ਸੱਸੇ ਪੈਰ ਬਿੰਦੀ ਆਪਣੇ ਕੋਲੋਂ ਲਾ ਦਿੱਤੀ, ਦੂਸਰਾ ਬਿਹਾਰੀ ਦੀ ਸਿਹਾਰੀ ਕਰ ਦਿੱਤੀ ਤੇ ਤੀਸਰਾ ਟਿੱਪੀ ਕੋਲੋਂ ਲਾ ਦਿੱਤੀ। ਤਿੰਨ ਗਲਤੀਆਂ ਇਸ ਇੱਕ ਅੱਖਰ ਵਿੱਚ ਹੀ ਕਰ ਦਿੱਤੀਆਂ। ਇਸ ਤਰ੍ਹਾਂ ਨਹੀਂ ਕਰਨਾ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ।
ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ।
ਜਿਤ ਦਿਨ ਦੇਹ ਬਿਨਸ ਸੀ, ਬਿਨ ਸਸੀ ਨਹੀਂ ਬੋਲਣਾ, ਬਿਨਸ ਸੀ ਬੋਲਣਾ ਇਕੱਠਾ ਹੀ ਹੈ। ਜਿਤ ਦਿਨ ਦੇਹ ਬਿਨਸ ਸੀ, ਤਿਤ ਵੇਲੇ ਕਹਿਸਨ ਪ੍ਰੇਤ।
ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ।
ਬਿਨਸ ਸੀ ਥੋੜਾ ਜਿਹਾ ਆਪਾਂ ਨਖੇੜਾ ਕਰਾਂਗੇ ਤਾਂ ਪਾਠ ਸ਼ੁੱਧ ਹੋਵੇਗਾ, ਸੰਬੰਧਕ ਰੂਪ ਵਿੱਚ ਇਹਨੂੰ ਬੋਲਣਾ ਹੈ, ਬਿਨਸਸੀ ਨਹੀਂ ਬੋਲਣਾ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਾਮ। ਚਲਾਇਨ, ਚਲਾਇਨ ਨਹੀਂ ਕਰਨਾ, ਇੱਥੇ ਕਈ ਐੜਾ ਲਾ ਦਿੰਦੇ ਨੇ ਚਲਾਇਨ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ।
ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੁਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ।